ਦੀ ਰੂਪ, ਨਿਮਰਤਾ ਦੀ ਮੂਰਤ, ਪ੍ਰੇਮ ਦੇ ਭੰਡਾਰੇ ਤੇ ਸਾਂਝੀਵਾਲਤਾ ਦੇ ਸਭ ਤੋਂ ਵੱਡੇ ਪ੍ਰਤੀਕ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਸਤਤਾਂ ਅੱਜ ਸਵੇਰ ਤੋਂ ਸੁਣਦੇ ਆ ਰਹੇ ਹਾਂ, ਤੇ ਅਗਰ ਆਪਾਂ ਉਸ ਮਹਾਨ ਸ਼ਖਸੀਅਤ ਦੀ ਉਸਤਤ ਜਿੰਨੀ ਮਰਜ਼ੀ ਕਰੀਏ ਉਹ ਥੋੜ੍ਹੀ ਹੈ। ਅਗਰ ਮੇਰੇ ਵਰਗੇ ਹਜ਼ਾਰਾਂ ਜੀਵ ਇਕੱਠੇ ਹੋ ਜਾਣ, ਸਾਡੇ ਰੋਮ ਰੋਮ ਤੇ ਜੀਭਾ ਲੱਗ ਜਾਏ ਤੇ ਕਰੋੜਾਂ ਜਨਮਾਂ ਵਾਸਤੇ ਲਗਾਤਾਰ ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਉਸਤਤ ਕਰਦੇ ਰਹੀਏ, ਤਾਂ ਵੀ ਉਹਨਾਂ ਦੀ ਉਸਤਤ ਦਾ ਇੱਕ ਕਿਣਕਾ ਬਿਆਨ ਨਹੀਂ ਕੀਤਾ ਜਾ ਸਕਦਾ। ਐਨੀ ਮਹਾਨ ਸ਼ਖਸੀਅਤ ਹੈ ਗੁਰੂ ਅਰਜਨ ਦੇਵ ਮਹਾਰਾਜ, ਐਨੇ ਮਹਾਨ ਨੇ, ਐਨੀ ਮਹਾਨ ਕਾਰਜ ਉਹਨਾਂ ਨੇ ਇਸ ਦੁਨੀਆ ਉੱਤੇ ਕੀਤੇ ਨੇ ਜਿਨ੍ਹਾਂ ਨੂੰ ਕਦੀ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਸਾਡੇ ਮੂੰਹ ਛੋਟੇ, ਗੱਲ ਵੱਡੀ। ਪਰਮਾਰਥ ਹੈ ਅਸੀਂ ਉਸ ਗੁਰੂ ਦੀ ਸ਼ਹਾਦਤ ਨੂੰ ਮਨਾ ਰਹੇ ਹਾਂ। ਵੇਖੋ, ਖਾਲਸੇ ਪੰਥ ਦੀ ਬਹੁਤ ਵੱਡੀ ਖਾਸੀਅਤ ਹੈ, ਅਸੀਂ ਸ਼ਹਾਦਤਾਂ ਨੂੰ ਮਨਾਉਂਦੇ ਹਾਂ। ਸ਼ਹੀਦੀ ਦਿਹਾੜੇ ਹੁੰਦੇ ਨੇ, ਅਸੀਂ ਸ਼ਹਾਦਤਾਂ ਨੂੰ ਮਨਾਉਂਦੇ ਹਾਂ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਅਸੀਂ ਸ਼ਹੀਦੀ ਦਿਹਾੜੇ ਨੂੰ ਮਨਾ ਰਹੇ ਹਾਂ। ਸ਼ਹਾਦਤ ਸਾਡੇ ਵਾਸਤੇ ਇੱਕ ਦਰਜਾ, ਤੇ ਜਿੱਥੇ ਸ਼ਹੀਦਾਂ ਦਾ ਸਰਤਾਜ, ਵੇਖੋ ਕਿੱਡਾ ਵੱਡਾ ਦਰਜਾ, ਸ਼ਹਾਦਤ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਦਰਜਾ ਹੈ, ਜਿਸ ਨੂੰ ਸ਼ਹੀਦਾਂ ਦਾ ਸਰਤਾਜ ਆਖਿਆ ਗਿਆ ਹੈ। ਸੋਚੋ ਕਿੱਡਾ ਵੱਡਾ ਦਰਜਾ ਹੋਏਗਾ, ਤੇ ਉਸ ਦਰਜੇ ਦੀ ਸ਼ਹਾਦਤ ਨੂੰ ਆਪਾਂ ਅੱਜ ਮਨਾ ਰਹੇ ਹਾਂ। ਇਹ ਖਾਲਸੇ ਪੰਥ ਦੀ ਤੁਸੀਂ ਕਹਿ ਸਕਦੇ ਇੱਕ ਵਿਲੱਖੀ ਸੋਚ ਹੈ। ਸ਼ਹਾਦਤ ਨੂੰ ਸਿੰਘਾਂ ਨੇ ਸ਼ੁਰੂ ਤੋਂ ਇੱਕ ਗਹਿਣਾ ਸਮਝਿਆ। ਅਗਰ ਆਪਾਂ ਦਸਮ ਬਾਣੀ ਪੜ੍ਹਦੇ ਹਾਂ, ਦਸਵੇਂ ਪਾਤਸ਼ਾਹ ਬਾਣੀ ਵਿੱਚ ਅਨੇਕਾਂ ਥਾਵਾਂ ਉੱਤੇ ਆਹ ਤੱਕ ਲਿਖਦੇ ਨੇ ਕਿ ਜਦੋਂ ਜੰਗ ਲੱਗਦੀ ਹੈ, ਘੋੜਿਆਂ ਨੂੰ ਵੀ ਚਾਅ ਚੜ੍ਹ ਜਾਂਦਾ ਹੈ ਵੀ ਸ਼ਹਾਦਤਾਂ ਪ੍ਰਾਪਤ ਕਰਨੀਆਂ ਨੇ। ਅਗਰ ਪੁਰਾਤਨ ਸਿੰਘਾਂ ਨੂੰ ਅੱਜ ਵੀ ਵੇਖਿਆ ਜਾਏ, ਦਲ ਪੰਥਾਂ ਵਿੱਚ ਜਾਓ, ਸੁਬਾਹ ਸ਼ਾਮ ਅਰਦਾਸ ਹੁੰਦੀ ਹੈ, ਪਾਤਸ਼ਾਹ ਸ਼ਹਾਦਤ ਦੀ ਦਾਤ ਬਖਸ਼ੋ, ਸ਼ਹਾਦਤ ਦੀ ਦਾਤ ਬਖਸ਼ੋ। ਤੇ ਅਸਲੀਅਤ ਹੈ, ਐਸੇ ਜੀਵ ਦੀ ਸ਼ਹਾਦਤ ਨੂੰ ਮਨਾਉਣਾ ਚਾਹੀਦਾ। ਦੁੱਖ ਹੋਏ ਮੇਰੇ ਵਰਗਿਆਂ ਦਾ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਕੁਛ ਖੱਟਿਆ ਹੀ ਨਹੀਂ। ਦੁੱਖ ਹੋਏ ਮੇਰੇ ਵਰਗਿਆਂ ਦਾ ਜਿਨ੍ਹਾਂ ਨੇ ਇੱਕ ਦੂਜੇ ਦੀ ਟੰਗ ਖਿੱਚਦੇ ਸਾਰਾ ਜੀਵਨ ਬਤੀਤ ਕਰ ਦਿੱਤਾ। ਆਪ ਮੁਕਤ ਮੁਕਤ ਕਰੇ ਸੰਸਾਰ, ਤਿਸ ਜਨ ਕੋ ਸਦਾ ਨਮਸਕਾਰ। ਉਹ ਐਸਾ ਵਿਅਕਤੀ ਜਿਹਨੂੰ ਮੁਕਤੀ ਹੀ ਮੁਕਤੀ ਹੈ, ਆਪਣੀ ਮੁਕਤੀ ਤੇ ਸੰਸਾਰ ਦੀ ਮੁਕਤੀ ਜਿਹਨੇ ਦੁਨੀਆ ਉੱਤੇ ਲਿਆਈ ਹੈ, ਉਹਨੂੰ ਕਾਹਦਾ ਰੋਣਾ।
ਉਹਦੇ ਉੱਤੇ ਤਾਂ ਮੁਸਕਰਾਹਟ ਹੈ। ਅਗਰ ਆਪਾਂ ਇਹ ਸੋਚ ਰਹੇ ਹਾਂ ਵੀ ਗੁਰੂ ਸਾਹਿਬ ਆਪਣੇ ਸਰੀਰ ਨੂੰ ਛੱਡ ਕੇ ਜੋਤੀ ਜੋਤ ਸਮਾ ਗਏ ਨੇ, ਤੇ ਆਪਾਂ ਗੁਰੂ ਅਰਜਨ ਸਾਹਿਬ ਨੂੰ ਜਾਣਦੇ ਨਹੀਂ ਕਿ ਉਹ ਹੈ ਕੌਣ। ਅਗਰ ਆਪਾਂ ਇਹ ਸਮਝ ਰਹੇ ਹਾਂ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਤੱਤੀ ਤਵੀ ਉੱਤੇ ਬਿਠਾ ਕੇ ਰਾਵੀ ਦੇ ਦਰਿਆ ਵਿੱਚ ਰੋੜ੍ਹ ਕੇ ਖਤਮ ਕਰ ਦਿੱਤਾ ਜਾ ਸਕਦਾ ਹੈ, ਤੇ ਸਾਡੀ ਸੋਚ ਹਾਲੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਹਵਾ ਵੱਲ ਵੀ ਨਹੀਂ ਝਾਕ ਪਾ ਰਹੀ, ਕਿਉਂਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਅਗਰ ਕੋਈ ਬ੍ਰਹਮ ਗਿਆਨੀ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੋਏ ਜਿਨ੍ਹਾਂ ਦੀ ਮਹਾਨ ਪੁਰਸ਼ਾਂ ਦੀ ਬਾਣੀ ਹੈ, ਉਹ ਬ੍ਰਹਮ ਗਿਆਨੀ ਹੈ। ਅਗਰ ਦੁਨੀਆ ਵਿੱਚ ਕੋਈ ਬ੍ਰਹਮ ਗਿਆਨੀ ਹੈ ਤੇ ਖੁਦ ਖੁਦਾ ਅਕਾਲ ਪੁਰਖ ਹੈ। ਅਗਰ ਕੋਈ ਬ੍ਰਹਮ ਗਿਆਨੀ ਹੈ ਤੇ ਉਹ ਨੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਧਾਰਿਆ। ਗੁਰੂ ਅਰਜਨ ਦੇਵ ਮਹਾਰਾਜ ਅੱਜ ਤੁਹਾਡੇ ਵਿੱਚ ਸੁਭਾਏਮਾਨ ਨੇ। ਵੀਰ ਜੀ ਵੀ ਗੱਲ ਕਰ ਰਹੇ ਸਨ ਸਵੇਰੇ, ਪੰਥ ਦੇ ਬੜੇ ਹੀ ਮਹਾਨ ਵਿਦਵਾਨ ਗਿਆਨੀ ਸਾਹਿਬ ਸਿੰਘ ਵੀ ਗੱਲ ਕਰਕੇ ਗਏ। ਸੁਖਮਨੀ ਸਾਹਿਬ ਜੀ ਦੀ ਬਾਣੀ ਸਭ ਤੋਂ ਜ਼ਿਆਦਾ ਪੜ੍ਹੀ ਜਾਂਦੀ ਹੈ। ਇਸ ਤੋਂ ਵੱਡੀ ਕੀ ਮਿਸਾਲ ਹੋ ਸਕਦੀ ਹੈ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਸਾਡੇ ਵਿੱਚ। ਅਗਰ ਆਪਾਂ ਗੱਲ ਕਰਦੇ ਹਾਂ, ਮੌਤ ਸਾਡੇ ਵਰਗਿਆਂ ਨੂੰ ਆਉਂਦੀ ਹੈ ਜੋ ਜੀਵਨ ਵਿੱਚ ਕੁਝ ਖੱਟਦੇ ਨਹੀਂ, ਜਿਨ੍ਹਾਂ ਨੇ ਜੀਵਨ ਵਿੱਚ ਆਪਣਾ ਸਾਰਾ ਜੀਵਨ ਦੁਨੀਆ ਦੇ ਲੇਖੇ ਲਾਇਆ, ਉਹਨਾਂ ਨੂੰ ਮੌਤ ਨਮਸਕਾਰਾਂ ਕਰਦੀ ਹੁੰਦੀ। ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਪਰ ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸਮਝੀਏ। ਛਬੀਲਾਂ ਉੱਤੇ ਬਹੁਤ ਟਾਈਮ ਲਾਇਆ ਆਪਾਂ। ਮੰਜੀ ਸਾਹਿਬ ਦੀਵਾਨ ਹਾਲ ਤੋਂ ਵੀ ਕਥਾ ਹੋਈ ਹੈ। ਗਿਆਨੀ ਜੀ ਨੇ ਬੜੇ ਹੀ ਪਿਆਰੇ ਸ਼ਬਦ ਕਹੇ ਨੇ, ਆਪਾਂ ਠੰਡੇ ਪਾਣੀ ਦੀਆਂ ਛਬੀਲਾਂ ਬਹੁਤ ਲਾ ਲਈਆਂ ਨੇ, ਹੁਣ ਛਬੀਲ ਦੀ ਲੋੜ ਹੈ ਲਿਟਰੇਚਰ ਦੀ, ਹੁਣ ਛਬੀਲ ਦੀ ਲੋੜ ਹੈ ਐਜੂਕੇਸ਼ਨ ਦੀ, ਹੁਣ ਛਬੀਲ ਦੀ ਲੋੜ ਹੈ ਗਿਆਨ ਦੀ। ਕਿਉਂਕਿ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਜਾਨੋ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਗੱਲ ਤਾਂ ਹੈ ਜਦੋਂ ਉਹਨਾਂ ਦੀ ਗੱਲਾਂ ਵੀ ਆਪਾਂ ਮੰਨੀਏ। ਵੇਖੋ, ਇੱਕ ਸਕੂਲ ਦਾ ਵਿਦਿਆਰਥੀ ਹੈ, ਉਹ ਰੋਜ਼ ਸਵੇਰੇ ਉੱਠਦਾ ਹੈ, ਇਸ਼ਨਾਨ ਪਾਣੀ ਕਰਦਾ ਹੈ, ਵਰਦੀ ਪਾਉਂਦਾ, ਸਕੂਲ ਜਾਂਦਾ ਹੈ, ਕਿਤਾਬਾਂ ਖਰੀਦਦਾ ਹੈ, ਭਾਰੀ ਬਸਤਾ ਚੁੱਕਦਾ ਹੈ, ਸਾਰਾ ਦਿਨ ਕਲਾਸ ਵਿੱਚ ਬਹਿੰਦਾ ਹੈ ਤੇ ਘਰ ਆ ਜਾਂਦਾ ਹੈ, ਕੁਛ ਸਿੱਖ ਕੇ ਨਹੀਂ ਆਉਂਦਾ। ਸਕੂਲ ਦਾ ਬੱਚਾ ਤਿਆਰ ਹੋ ਕੇ ਕਿਤਾਬਾਂ ਲੈ ਕੇ ਕਲਾਸ ਵਿੱਚ ਜਾ ਕੇ ਬੈਠਦਾ ਹੈ ਤੇ ਵਾਪਸ ਆ ਜਾਂਦਾ ਹੈ, ਕੁਝ ਸਿੱਖ ਕੇ ਨਹੀਂ ਆਉਂਦਾ, ਉਹਦਾ ਸਕੂਲ ਜਾਇਆ ਫਜ਼ੂਲ ਹੈ। ਉਵੇਂ ਹੀ ਆਪਾਂ ਸਵੇਰੇ ਉੱਠਦੇ ਹਾਂ, ਵਰਦੀ ਪਾਉਂਦੇ ਹਾਂ, ਗੁਰੂ ਘਰ ਆਉਂਦੇ ਹਾਂ, ਪਰ ਕੁਝ ਪ੍ਰਾਪਤ ਨਹੀਂ ਕਰ ਰਹੇ, ਪਰ ਗਿਆਨ ਨੂੰ ਸਮਝ ਨਹੀਂ ਪਾ ਰਹੇ, ਬਾਣੀ ਨੂੰ ਪੜ੍ਹ ਨਹੀਂ ਰਹੇ। ਜਦੋਂ ਤੱਕ ਬਾਣੀ ਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਨਹੀਂ ਕੀਤਾ, ਉਦੋਂ ਤੱਕ ਗੁਰੂ ਦੇ ਗੁਰਪੁਰਬ ਸ਼ਹੀਦੀ ਦਿਹਾੜੇ ਮਨਾਉਣ ਦਾ ਫਾਇਦਾ ਨਹੀਂ। ਆਪਾਂ ਬਾਣੀ ਨੂੰ ਜੀਵਨ ਵਿੱਚ ਧਾਰੀਏ, ਬਾਣੀ ਨੂੰ ਜੀਵਨ ਵਿੱਚ ਧਾਰਨ ਕਰੀਏ। ਅਗਰ ਬਾਣੀ ਸਾਡੇ ਜੀਵਨ ਵਿੱਚ ਧਾਰਨ ਹੋ ਜਾਏ, ਅਸੀਂ ਖੁਦ ਖੁਦਾ ਬਣ ਪਾਵਾਂਗੇ।
ਸਾਡੀ ਹਸਤੀ ਗੁਰੂ ਨਾਲ ਮਿਲਣ ਲੱਗ ਜਾਏਗੀ, ਅਸੀਂ ਗੁਰੂ ਨੂੰ ਪਛਾਣਨ ਲੱਗ ਜਾਵਾਂਗੇ। ਕਿਉਂਕਿ ਜਿਹੜਾ ਪੁੱਤਰ ਹੁੰਦਾ ਨਾ ਜੀ, ਉਹਦੇ ਵਿੱਚ ਪਿਓ ਦੇ ਲੱਛਣ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਜੀ ਨੂੰ ਆਪਣਾ ਪੁੱਤਰ ਕੀ ਆਖਿਆ? ਆਪਾਂ ਗੁਰੂ ਸਾਹਿਬ ਵਾਲੇ ਲੱਛਣ, ਗੁਰੂ ਸਾਹਿਬ ਵਾਲੇ ਜਿਹੜੇ ਗੁਣ ਨੇ, ਆਪਣੇ ਅੰਦਰ ਲਿਆਉਣ ਦੀ ਕੋਸ਼ਿਸ਼ ਕਰੀਏ, ਚੰਗੇ ਪੁੱਤਰ ਚੰਗੇ ਧੀ ਬਣ ਕੇ ਵਿਖਾਈਏ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਐਸੀ ਦੁਨੀਆ ਨੂੰ ਦੁਨੀਆ ਨੂੰ ਇਕੱਤਰਿਤ ਕੀਤਾ ਹੈ ਜਿਹਦੇ ਬਾਰੇ ਆਪਾਂ ਸੋਚ ਨਹੀਂ ਸਕਦੇ। ਅੱਜ ਤਾਂ ਬਾਣੀ ਪੜ੍ਹਨੀ ਬਹੁਤ ਔਖੀ ਹੈ, ਸੌਖੀ ਹੈ। ਅੱਜ ਤਾਂ ਬਾਣਾ ਬਾਣੀ ਪੜ੍ਹਨੀ ਬਹੁਤ ਜ਼ਿਆਦਾ ਸੌਖੀ ਹੈ। ਅੱਜ ਰਾਮ ਦਾ ਨਾਮ ਲੈਣਾ ਬਹੁਤ ਸੌਖਾ ਹੈ। ਉਸ ਸਮੇਂ ਵਿੱਚ ਜਦੋਂ ਰਾਮ ਦਾ ਨਾਮ ਲਿੱਤਾ ਜਾਂਦਾ ਸੀ, ਜ਼ੁਬਾਨ ਕੱਟ ਦਿੱਤੀ ਜਾਂਦੀ ਸੀ। ਜਦੋਂ ਕੋਈ ਗਲਤੀ ਨਾਲ ਰਾਮ ਦਾ ਨਾਮ ਸੁਣ ਲੈਂਦਾ, ਕੰਨ ਵਿੱਚ ਸਿੱਕਾ ਘਾਲ ਕੇ ਪਾ ਦਿੱਤਾ ਜਾਂਦਾ ਸੀ ਵੀ ਤੇਰੀ ਜਾਤ ਨੀਵੀਂ ਹੈ, ਤੂੰ ਰਾਮ ਨੂੰ ਸੁਣਿਆ ਬੋਲ ਨਹੀਂ ਸਕਦਾ। ਅੱਜ ਤਾਂ ਬਹੁਤ ਸੌਖਾ ਹੈ, ਆਪਣੇ ਘਰ ਵਿੱਚ ਗੁਟਕਾ ਸਾਹਿਬ ਨੇ, ਅਗਰ ਆਪਾਂ ਨੂੰ ਸਮਾਂ ਨਹੀਂ ਲੱਗਦਾ, ਇੱਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ ਕੁਝ ਸਮਾਂ ਤਾਂ ਕੱਢੀਏ, ਘੱਟ ਤੋਂ ਘੱਟ ਇੱਕ ਸ਼ਬਦ ਹੀ ਪੜ੍ਹੀਏ। ਆਪਾਂ ਨੂੰ ਸਮਾਂ ਨਹੀਂ ਚਾਹੀਦਾ, ਆਪਾਂ ਨੂੰ ਗਿਆਨ ਚਾਹੀਦਾ ਹੈ। ਆਪਾਂ ਨੂੰ ਕੀ ਚਾਹੀਦਾ ਜੀ? ਗਿਆਨ ਚਾਹੀਦਾ ਹੈ। ਇੱਕ ਸ਼ਬਦ ਨੂੰ ਪੜ੍ਹ ਕੇ ਹੀ ਅਗਰ ਜੀਵਨ ਵਿੱਚ ਲਾਗੂ ਕਰ ਲਿੱਤਾ ਜਾਏ, ਸਾਡੇ ਸ਼ਹੀਦੀ ਦਿਹਾੜੇ ਸਫਲ ਨੇ। ਅਗਰ ਇੱਕ ਸ਼ਬਦ ਨੂੰ ਹੀ ਸਮਝ ਕੇ ਜੀਵਨ ਵਿੱਚ ਲਾਗੂ ਕਰ ਲਿੱਤਾ ਜਾਏ, ਸਾਡਾ ਜੀਵਨ ਖੁਦ ਖੁਦਾ ਬਣਦਾ ਜਾਏਗਾ। ਅਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦੱਸੇ ਹੋਏ ਸਿਧਾਂਤਾਂ ਉੱਤੇ ਚੱਲਦੇ ਜਾਵਾਂਗੇ। ਜਦੋਂ ਆਪਣੇ ਅੰਦਰ ਦੇ ਬ੍ਰਹਮ ਗਿਆਨ ਨੂੰ ਪਛਾਣਾਂਗੇ, ਕਿਉਂਕਿ ਰੱਬ ਤੁਹਾਡੇ ਅੰਦਰ ਹੈ। ਜਦੋਂ ਆਪਣੇ ਅੰਦਰ ਦੇ ਬ੍ਰਹਮ ਗਿਆਨ ਨੂੰ ਪਛਾਣਾਂਗੇ, ਸਾਡੇ ਵਿੱਚ ਬ੍ਰਹਮ ਗਿਆਨੀ ਦੇ ਗੁਣ ਆਉਣਗੇ, ਫਿਰ ਸਾਡਾ ਵੀ ਜੀਵਨ ਸਫਲਾ ਹੋਵੇਗਾ। ਆਪਣੇ ਜੀਵਨ ਨੂੰ ਵਿਅਰਥਾ ਨਾ ਜਾਣ ਦਿਓ। ਅਸੀਂ ਘਰੋਂ ਉੱਠਦੇ ਹਾਂ, ਕਿਸੇ ਕੋਲ ਬਹਿੰਦੇ ਹਾਂ, ਦੋ ਚੁਗਲੀਆਂ ਕਰਦੇ ਹਾਂ, ਘਰ ਚਲੇ ਜਾਂਦੇ ਹਾਂ। ਮੇਰੇ ਵਰਗੇ ਸਵੇਰੇ ਘਰ ਤੋਂ ਉੱਠੇ, ਆ ਕੇ ਵੇਖਿਆ ਵੀ ਕਿੱਥੇ ਜਲਜੀਰਾ ਲੱਗਿਆ ਹੈ, ਕਿੱਥੇ ਛਬੀਲ ਲੱਗੀ ਏ, ਆਪਣੇ ਬਾਟੇ 'ਚ ਪੀਤੀ, ਡੋਲੂ 'ਚ ਭਰਵਾਈ, ਘਰ ਲੈ ਕੇ ਚਲੇ ਗਏ, ਸ਼ਹੀਦੀ ਦਿਹਾੜਾ ਖਤਮ। ਅਸੀਂ ਆਏ, ਸਵੇਰੇ ਪ੍ਰਸ਼ਾਦਾ ਛਕਿਆ, ਛੋਲੇ ਖਾਧੇ, ਦਾਲ ਖਾਧੀ, ਘਰ ਗਏ ਤੇ ਵਾਹਿਗੁਰੂ ਵਾਹਿਗੁਰੂ, ਆਪਣਾ ਜੀਵਨ ਇੱਥੋਂ ਤੱਕ ਸੀਮਤ ਹੋ ਚੁੱਕਿਆ। ਸਾਡੇ ਪੰਥ ਵਿੱਚ ਇਹ ਬਹੁਤ ਵੱਡੀ ਕਮੀ ਹੈ, ਅਸੀਂ ਸਿਰਫ ਲੰਗਰ ਲਗਾ ਰਹੇ ਹਾਂ, ਗਿਆਨ ਨੂੰ ਨਹੀਂ ਵਰਤਾ ਰਹੇ। ਅਗਰ ਗਿਆਨ ਵਰਤਾਇਆ ਜਾ ਰਿਹਾ ਹੈ ਤਾਂ ਇੰਨਾ ਸੀਮਤ ਕਰਕੇ ਵਰਤਾਇਆ ਜਾ ਰਿਹਾ ਹੈ, ਦੁਨੀਆ ਤੱਕ ਪਹੁੰਚ ਨਹੀਂ ਪਾ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਐਸਾ ਗਿਆਨ ਹੈ, ਇਹਨੂੰ ਦੁਨੀਆ ਨੂੰ ਪਲਟ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਐਸੀ ਨਿਮਰਤਾ ਹੈ, ਐਸਾ ਪ੍ਰੇਮ ਹੈ ਜੋ ਦੁਨੀਆ ਨੂੰ ਪਲਟ ਕੇ ਰੱਖ ਸਕਦਾ ਹੈ। ਅੱਜ ਆਪਾਂ ਗੱਲ ਕਰਦੇ ਹਾਂ ਵੀ ਦੁਨੀਆ ਵਿੱਚ ਜੰਗਾਂ ਚੱਲ ਰਹੀਆਂ ਨੇ, ਦੁਨੀਆ ਵਿੱਚ ਬਾਰਡਰ ਖੜੇ ਕੀਤੇ ਜਾ ਰਹੇ ਨੇ, ਨਵੇਂ ਤੋਂ ਨਵਾਂ ਦੇਸ਼ ਬਣ ਰਿਹਾ ਹੈ। ਅਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗਿਆਨ ਨੂੰ ਪੜ੍ਹ ਲਿੱਤਾ ਜਾਏ, ਦੁਨੀਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਸੰਵਿਧਾਨ ਮੰਨ ਕੇ ਚੱਲ ਪਏ, ਤੇ ਮੈਂ ਸੌ ਪਰਸੈਂਟ ਗਰੰਟੀ ਦੇਣਾ, ਐਫੀਡੈਵਿਟ ਉੱਤੇ ਸਾਈਨ ਕਰ ਸਕਦਾ, ਇਸ ਦੁਨੀਆ ਵਿੱਚ ਇੱਕ ਵੀ ਬਾਰਡਰ ਨਹੀਂ ਰਹੇਗਾ, ਇਸ ਦੁਨੀਆ ਵਿੱਚ ਇੱਕ ਵੀ ਲੜਾਈ ਨਹੀਂ ਰਹੇਗੀ। ਗੁਰਮਤਿ ਪ੍ਰੇਮ ਦਾ ਸਾਗਰ ਹੈ।
ਗੁਰਮਤਿ ਖੰਡਾ ਖੜਕਾਣਾ ਵੀ ਸਿਖਾਉਂਦਾ ਹੈ ਤੇ ਖੰਡੇ ਨੂੰ ਦੇਗ ਬਣਾਉਣਾ ਵੀ ਸਿਖਾਉਂਦਾ ਹੈ। ਚੜ੍ਹ ਆਏ ਨੂੰ ਦੇਗ ਤੇ ਘਰ ਆਏ ਨੂੰ, ਚੜ੍ਹ ਆਏ ਨੂੰ ਤੇਗ ਤੇ ਘਰ ਆਏ ਨੂੰ ਦੇਗ ਦੇਣਾ ਅਸੀਂ ਬਹੁਤ ਅੱਛੇ ਤਰੀਕੇ ਨਾਲ ਜਾਣਦੇ ਹਾਂ। ਅਗਰ ਗਿਆਨ ਨੂੰ ਜੀਵਨ ਵਿੱਚ ਵਸਾ ਲਈਏ ਤੇ ਸਾਡੇ ਸ਼ਸਤਰ ਪਾਏ ਸਫਲੇ। ਅਗਰ ਗਿਆਨ ਨੂੰ ਜੀਵਨ ਵਿੱਚ ਵਸਾ ਲਈਏ ਤੇ ਜੀਵਨ ਜੀਆ ਸਫਲਾ ਹੈ, ਉਸ ਤੋਂ ਬਿਨਾਂ ਜੀਵਨ ਦੀ ਕੋਈ ਮਹਾਨਤਾ ਨਹੀਂ। ਐਨੀ ਕੁ ਬੇਨਤੀਆਂ ਪ੍ਰਵਾਨ। ਸਮਾਂ ਬਹੁਤ ਘੱਟ ਸੀ, ਪਰ ਜੋ ਵੀ ਸਮਾਂ ਮਿਲਦਾ ਹੈ ਉਹਦੇ ਵਿੱਚ ਗੁਰਮਤਿ ਦੀ ਗੱਲਾਂ ਨੇ। ਇਤਿਹਾਸ ਆਪ ਜੀ ਨੇ ਸਵੇਰ ਤੋਂ ਲੈ ਕੇ ਬਹੁਤ ਸੁਣਿਆ, ਇਤਿਹਾਸ ਬਾਰੇ ਆਪ ਜੀ ਜਾਣੂ ਹੋ। ਅੱਜ ਬਹੁਤ ਅੱਛੇ ਵਿਦਵਾਨ ਸਾਡੇ ਵੀਰ ਜੀ ਬਹੁਤ ਅੱਛਾ ਇਤਿਹਾਸ ਜਾਣਦੇ ਨੇ। ਸਾਨੂੰ ਤਾਂ ਇਤਿਹਾਸ ਯਾਦ ਹੀ ਨਹੀਂ ਹੁੰਦਾ, ਜਿੰਨੀ ਮਰਜ਼ੀ ਜ਼ੋਰ ਲਾ ਲਈਏ, ਅਸੀਂ ਕੁਛ ਨਾ ਕੁਛ ਭੁੱਲ ਜਾਂਦੇ ਹਾਂ। ਸਾਡੇ ਪੰਥ ਦੇ ਬੜੇ ਹੀ ਮਹਾਨ ਵਿਦਵਾਨ ਗਿਆਨੀ ਸਾਹਿਬ ਸਿੰਘ ਜੀ ਮਾਰਕੰਡੇ ਵਾਲੇ ਸਵੇਰੇ ਬਹੁਤ ਹੀ ਵਿਸਤਾਰ ਦੇ ਨਾਲ ਇਤਿਹਾਸ ਸੁਣਾ ਕੇ ਗਏ। ਸੁਬਾਹ ਤੋਂ ਕਈ ਪ੍ਰਾਣੀਆਂ ਨੇ, ਕਈ ਗੁਰਸਿੱਖਾਂ ਨੇ ਆਪ ਜੀ ਨੂੰ ਗੁਰਮਤਿ ਗੁਰਮਤਿ ਦਾ ਇਤਿਹਾਸ ਸੁਣਾਇਆ ਹੈ, ਪਰ ਅਸਲ ਵਿੱਚ ਜਾਣਿਓ ਸ਼ਾਮਾਂ ਪੈ ਚੱਲੀਆਂ ਜੇ, ਰਾਤ ਦਾ ਸਮਾਂ ਆ ਗਿਆ ਹੈ। ਅੱਜ ਘਰ ਜਾ ਕੇ ਸਿਰਫ ਪੰਜ ਮਿੰਟ ਸੋਚੀਏ ਵੀ ਆਪਾਂ ਬਾਣੀ ਨੂੰ ਜੀਵਨ ਵਿੱਚ ਲਾਗੂ ਕਰ ਰਹੇ ਹਾਂ। ਘਰ ਜਾ ਕੇ ਸਿਰਫ ਦੋ ਸੈਕਿੰਡ ਦਾ ਸਮਾਂ ਕੱਢੋ, ਬਾਣੀ ਨੂੰ ਹਲਕਾ ਜਿਹਾ ਪੜ੍ਹੋ, ਸਿਰਫ ਇੱਕ ਓੰਕਾਰ ਪੜ੍ਹੋ ਤੇ ਸਮਝੋ ਵੀ ਇੱਕ ਓੰਕਾਰ ਦਾ ਅਰਥ ਹੈ ਇੱਕ ਮਿੱਕ ਰਹਿਣਾ, ਤੇ ਆਪਣੇ ਘਰ ਵਿੱਚ ਇੱਕ ਮਿੱਕਤਾ ਲਿਆਈਏ, ਆਪਣੇ ਪੜੋਸ ਵਿੱਚ ਇੱਕ ਮਿੱਕਤਾ ਲਿਆਈਏ, ਸਮਾਜ ਵਿੱਚ ਇੱਕ ਮਿੱਕਤਾ ਆਏ, ਦੇਸ਼ ਵਿੱਚ ਇੱਕ ਮਿੱਕਤਾ ਆਏ, ਦੁਨੀਆ ਵਿੱਚ ਇੱਕ ਮਿੱਕਤਾ ਆ ਜਾਏਗੀ। ਸਿਰਫ ਛੋਟਾ ਜਿਹਾ ਸਟੈਪ ਫੋਲੋ ਕਰਨਾ ਹੈ। ਸੋ ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ। ਦਾਸ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ ਤੇ ਝੋਲੀ ਅੱਡ ਕੇ ਆਪ ਜੀ ਤੋਂ ਦਾਤ ਮੰਗਦਾ। ਬਾਣੀ ਨੂੰ ਪੜ੍ਹਿਆ ਕਰੀਏ ਪਾਤਸ਼ਾਹ ਜੀ, ਬਾਣੀ ਨੂੰ ਜੀਵਨ ਵਿੱਚ ਲਾਗੂ ਕਰਿਆ ਕਰੀਏ। ਇੱਥੇ ਆਇਓ ਜੀਵਨ ਸਫਲਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਕੇ ਫਤਿਹ ਦੀ ਸਾਂਝ ਪਾਣੀ ਹੈ। ਅਗਰ ਤੁਸੀਂ ਜਾ ਕੇ ਬਾਣੀ ਪੜ੍ਹਨੀ ਸ਼ੁਰੂ ਕਰੋਗੇ ਤੇ ਜੀਵਨ ਵਿੱਚ ਲਾਗੂ ਕਰੋਗੇ, ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।